ਹਾਂਜੀ ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅੱਜ ਕੱਲ ਮੌਸਮ ਆ ਚੁੱਕਾ ਹੈ ਸਰਦੀ ਦਾ। ਉਹਦੇ ਲਈ ਤੁਹਾਨੂੰ ਚੌਲਾਂ ਦਾ ਆਟਾ ਤਿਆਰ ਕਰਕੇ ਦੇਈ ਜਾਂਦੇ। ਦੇਖੋ ਕੁਆਲਿਟੀ ਦੇਖੋ ਚੌਲਾਂ ਦੀ, ਪਿਓਰ ਵਾਈਟ ਚੌਲ ਹੈ, ਬਰਫੀ ਵਰਗੇ ਐਨ ਮਲਾਈ ਵਰਗੇ ਚੌਲ ਹੈ। ਚੌਲਾਂ ਦਾ ਆਟਾ ਬਹੁਤ ਵਧੀਆ ਤਿਆਰ ਹੋ ਰਿਹਾ ਜੀ। ਆਹ ਦੇਖੋ ਜੀ, ਆਹ ਦੇਖੋ ਚੌਲਾਂ ਦਾ ਆਟਾ ਜੀ। ਇਸ ਤੋਂ ਇਲਾਵਾ ਤੁਹਾਨੂੰ ਮੱਕੀ ਦਾ ਆਟਾ ਵੀ ਬਹੁਤ ਵਧੀਆ ਫਰੈਸ਼ ਮਿਲੂਗਾ। ਆਹ ਦੇਖੋ ਜੀ, ਇਹ ਮੱਕੀ ਦਾ ਆਟਾ ਜੀ, ਆਪਾਂ ਆਪਦਾ ਘਰ ਦਾ ਤਿਆਰ ਕੀਤਾ ਹੋਇਆ ਜੀ। ਕੁਆਲਿਟੀ ਦੇਖੋ ਤੇ ਕਲਰ ਦੇਖੋ ਜੀ। ਉਸ ਤੋਂ ਇਲਾਵਾ ਬਾਜਰੇ ਦਾ ਆਟਾ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਆਪਾਂ ਨੂੰ ਬਾਜਰੇ ਦਾ ਆਟਾ ਵੀ ਬਹੁਤ ਵਧੀਆ ਫਰੈਸ਼ ਮਿਲੂਗਾ ਜੀ। ਬਹੁਤ ਵਧੀਆ ਕੁਆਲਿਟੀ ਹੋਊਗੀ ਬਾਜਰੇ ਦਾ ਆਟਾ, ਮੱਕੀ ਦਾ ਆਟਾ, ਚੌਲਾਂ ਦਾ ਆਟਾ, ਹਲਦੀ ਤੇ ਮਿਰਚ ਤੇ ਮਸਾਲੇ। ਇਹ ਵੀ ਆਪਾਂ ਬਹੁਤ ਵਧੀਆ ਕੁਆਲਿਟੀ ਤਿਆਰ ਕਰਨੀ ਸ਼ੁਰੂ ਕਰਤੀ ਜੀ, ਜੋ ਕਿ ਆਪਾਂ ਆਪ ਖੁਦ ਗ੍ਰਾਈਂਡਰ ਮਸ਼ੀਨ ਲਿਆਂਦੀ ਆ, ਉਹਦੇ ਵਿੱਚ ਦੀ ਪੀਸ ਕੇ ਜੇ ਕੋਈ ਗਾਹਕ ਕਹੇ ਮੇਰੇ ਸਾਹਮਣੇ ਪੀਸ ਕੇ ਦਿਓ, ਉਹ ਵੀ ਪੀਸ ਕੇ ਦਿੱਤੇ ਜਾਂਦੇ ਜੀ। ਬਹੁਤ ਵਧੀਆ ਕੁਆਲਿਟੀ ਆਪਾਂ ਨੂੰ ਮਿਲੂ ਹਲਦੀ, ਮਿਰਚ, ਮਸਾਲਾ, ਮੱਕੀ ਦਾ ਆਟਾ, ਬਾਜਰੇ ਦਾ ਆਟਾ, ਚੌਲਾਂ ਦਾ ਆਟਾ। ਇੱਕ ਵਾਰੀ ਤੁਸੀਂ ਆਣ ਕੇ ਸਾਡੇ ਕੋਲੋਂ ਲੈ ਆ ਕੇ ਆਈਟਮ ਦੇਖੋ ਤੇ ਪਤਾ ਲੱਗੂ। ਜੇ ਕਿਸੇ ਭੈਣ ਭਰਾ ਨੇ ਕੋਈ ਕਣਕ ਦਾ ਆਟਾ ਵੀ ਲਿਆਣਾ, ਉਹ ਵੀ ਆਪਣੇ ਕੋਲ ਹਰ ਵਕਤ ਹਾਜ਼ਰ ਹੁੰਦਾ ਜੀ। ਜੇ ਕਿਸੇ ਨੂੰ ਇਹ ਹੁੰਦਾ ਵੀ ਕਣਕ ਦੇ ਕੇ ਨਾਲ ਨਹੀਂ ਆਟਾ ਲੈਣਾ, ਉਹ ਵੀ ਆਪਣੇ ਕੋਲ ਹਰ ਵਕਤ ਹਾਜ਼ਰ ਹੁੰਦਾ ਜੀ। ਕਣਕ ਦਿਓ ਤੇ ਨਾਲ ਦੇ ਆਟਾ ਲਓ, ਕੋਈ ਬਾਹਲਾ ਟਾਈਮ ਨਹੀਂ ਲਾਉਂਦੇ ਤੁਹਾਡਾ ਜੀ। ਆਨਲਾਈਨ ਸਰਵਿਸ ਹੀ ਆਪਣੀ ਜੀ। ਆਹ ਵੇਖੋ, ਮੱਕੀ ਦਾ ਸਟਾਕ ਆਪਣੇ ਕੋਲ ਹਾਜ਼ਰ ਆ।
ਹੂੰ
ਮੱਕੀ ਦੀ ਕੁਆਲਿਟੀ ਦੇਖੋ ਜੀ।
ਲਓ ਬਾਈ, ਮੱਕੀ ਦੀ ਕੁਆਲਿਟੀ ਪੂਰੀ ਇੱਕ ਨੰਬਰ ਆ। ਇਹ ਮੱਕੀ ਕਿੱਥੋਂ ਆਈ ਆ?
ਇਹ ਹੁਸ਼ਿਆਰਪੁਰ ਦੀ ਮੱਕੀ ਹੈ ਜੀ।
ਲਓ ਜੀ, ਹੁਸ਼ਿਆਰਪੁਰ ਦੀ ਇਹ ਹੈਗੀ ਆ ਮਿੱਠੀ ਮੱਕੀ। ਤੇ ਆਹ ਦੇਖੋ ਤੁਸੀਂ, ਇੱਕ ਵੀ ਦਾਣਾ ਕੋਈ ਹੈ ਨਹੀਂ, ਸਾਰੇ A to Z ਵਧੀਆ ਕੁਆਲਿਟੀ ਦੇ ਆ। ਇੱਧਰ ਦੇਖੋ, ਆ ਸਾਰਾ ਸਟਾਕ ਪਿਆ।
ਉਸ ਤੋਂ ਬਾਅਦ ਬਾਜਰਾ ਵੀ ਆਪਣੇ ਕੋਲ ਹਰ ਵਕਤ ਹਾਜ਼ਰ ਪਿਆ ਜੀ। ਬਾਕੀ ਕਣਕ ਦਾ ਆਟਾ ਦੇਖੋ ਜੀ ਆਪਣੇ ਕੋਲ।
ਲਓ ਜੀ, ਇੱਧਰ ਸਟਾਕ ਦੇਖੋ ਤੁਸੀਂ ਸਾਰਾ ਪਾਰਸ ਆਟੇ ਦਾ। ਆ ਦੇਖੋ, ਥੈਲੀਆਂ ਸਾਰੀਆਂ ਭਰੀਆਂ ਪਈਆਂ, ਸਾਰਾ ਆਰਡਰ ਲੱਗਾ ਹੋਇਆ।
ਐਲ ਈ ਡੀ ਲਿਫਾਫਾ ਵੀ ਹੈਗਾ ਜੀ ਆਪਣੇ ਕੋਲੇ ਤੇ ਵਾਈਟ ਥੈਲੀ ਦੇ ਵਿੱਚ ਵੀ ਮਿਲ ਜੂਗਾ ਜੀ।
ਲਓ ਜੀ,
ਵੀਹ ਕਿਲੋ ਪੈਕਿੰਗ, ਪੰਜ ਕਿਲੋ ਪੈਕਿੰਗ, ਦਸ ਕਿਲੋ ਪੈਕਿੰਗ, ਪੰਜਾਹ ਕਿਲੋ ਪੈਕਿੰਗ ਆਪਣੇ ਕੋਲੇ ਹਰ ਵਕਤ ਹਾਜ਼ਰ ਹੁੰਦੀ ਹੈ।
ਹੂੰ ਆਹ ਦੇਖੋ, ਇੱਧਰ ਵੀ ਸਟਾਕ ਤੇ ਸਟਾਕ ਹੀ ਆ। ਜਿਹੜਾ ਮਿਰਚ ਮਸਾਲਾ ਉਹ ਇੱਥੇ ਪੀਸਿਆ ਜਾਂਦਾ। ਤੇ ਆਹ ਵੇਖੋ, ਸਟਾਕ ਸਾਰਾ ਲੱਗਾ ਹੋਇਆ ਨਾ। ਆਹ ਸਾਰੇ ਆਟੇ ਦੇ ਸਟਾਕ ਹੀ ਆ ਤੇ ਇਧਰਲੇ ਪਾਸੇ ਸਟਾਕ ਤਿਆਰ ਹੋਈ ਜਾਂਦਾ, ਕੁਛ ਇਧਰਲੇ ਪਾਸੇ ਤਿਆਰ ਹੋਈ ਜਾਂਦਾ ਤੇ ਇੱਥੇ ਚੌਲਾਂ ਦਾ ਆਟਾ। ਇਹ ਹੈ ਜੀ ਸ਼੍ਰੀ ਬਾਲਾ ਜੀ ਫਲੋਰ ਮਿੱਲ, ਪਿੰਡ ਭਲੂਰ। ਸੋ ਵੀਰ ਨਾਲ ਕਰੋ ਕਨੈਕਟ ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰੋ ਸ਼ੇਅਰ ਤੇ ਕਰੋ ਸੇਠ ਦੀ ਸਪੋਰਟ। ਤੇ ਹਰ ਥਾਂ ਆਰਡਰ ਸਪਲਾਈ ਹੋ ਜਾਊਗਾ।
ਹਾਂਜੀ, ਕਿਤੇ ਵੀ ਆਪ ਨੂੰ ਮੰਨ ਲਓ ਕੋਈ ਪੰਜ ਸੱਤ ਕੁਇੰਟਲ ਆਟੇ ਦੀ, ਜਿੱਥੇ ਵੀ ਕਹੋਗੇ ਆਪਣੇ ਨੇੜੇ ਤੇੜੇ ਵੀਹ ਕਿਲੋਮੀਟਰ ਵਾਸਤੇ ਏਰੀਆ ਦੇ ਵਿੱਚ ਪੰਜ ਤੋਂ ਲੈ ਕੇ ਪੱਚੀ ਤੀਹ ਕੁਇੰਟਲ ਤੱਕ ਆਪ ਨੂੰ ਆਰਡਰ ਦਿਓ ਜੀ, ਤੇ ਤੁਹਾਡੇ ਕੋਲੇ ਹਰ ਵਕਤ ਉਸੇ ਟਾਈਮ ਹਾਜ਼ਰ ਪਹੁੰਚਾਂਗੇ।
ਤੇ ਜੇ ਤੁਸੀਂ ਇੱਥੋਂ ਲੈ ਕੇ ਜਾਣਾ ਤੇ ਇੱਥੋਂ ਤੁਸੀਂ ਤੁਰੰਤ ਹੀ ਲਿਜਾ ਸਕਦੇ ਹੋ।
ਹਾਂਜੀ, ਇੱਥੋਂ ਆਪਣੇ ਕੋਲੇ ਹਰ ਵਕਤ ਹਾਜ਼ਰ ਹੁੰਦਾ ਜੀ, ਜਿੰਨਾ ਮਰਜ਼ੀ ਲੈ ਜਾਓ।
ਹਰ ਵਕਤ ਹੁੰਦਾ, ਤੁਸੀਂ ਕਣਕ ਦੇ ਜਾਓ ਤੇ ਆਟਾ ਵਧੀਆ ਕੁਆਲਿਟੀ ਦਾ ਲੈ ਜਾਓ। ਤੇ ਇਹਦੇ ਵਿੱਚ ਜੇ ਆਪਾਂ ਆਟੇ ਦੀ ਗੱਲ ਕਰਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹਦੇ 'ਚ ਕੁਝ ਤੱਤ, ਇਹ ਬਹੁਤ ਵਧੀਆ ਤਰੀਕੇ ਦੇ ਨਾਲ ਆਟਾ ਪੀਸਿਆ ਜਾਂਦਾ ਤੇ ਇਹਦੇ 'ਚ ਜੋ ਵੀ ਤੱਤ ਹੁੰਦੇ ਆ ਆਪਣੇ, ਉਹ ਭਰਪੂਰ ਮਾਤਰਾ 'ਚ ਹੁੰਦੇ ਆ। ਤੇ ਮੱਕੀ ਦਾ ਆਟਾ, ਬਾਜਰੇ ਦਾ ਆਟਾ ਤੇ ਚੌਲਾਂ ਦਾ ਆਟਾ ਤੇ ਦਾਣਾ ਚੋਕਰ, ਹਰ ਇੱਕ ਚੀਜ਼ ਇੱਥੋਂ ਮਿਲ ਜਾਂਦੀ।
ਬਾਕੀ ਹਲਦੀ, ਮਿਰਚ, ਮਸਾਲੇ ਇੱਕ ਵਾਰੀ ਸਾਡੇ ਕੋਲ ਲਿਆ ਕੇ ਦੇਖੋ ਕਿ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਕੁਆਲਿਟੀ ਹੈਗੀ ਹੈ ਜੀ।
ਕਿਉਂਕਿ ਜਿਹੜੀ ਇਹ ਹਲਦੀ ਆ, ਇਹ ਹਲਦੀ ਆਪ ਲੈ ਕੇ ਆਉਂਦੇ ਆ ਤੇ ਉਸ ਨੂੰ ਇੱਥੇ ਪੀਸਿਆ ਜਾਂਦਾ ਤੇ ਵਧੀਆ ਕੁਆਲਿਟੀ ਦੀ ਹਲਦੀ ਹੁੰਦੀ ਆ, ਬਿਨਾਂ ਕੈਮੀਕਲ ਤੋਂ, ਬਿਨਾਂ ਰੰਗ ਤੋਂ।
ਹਾਂਜੀ, ਉਹ ਹਲਦੀ ਦੇ ਵਿੱਚ ਤੁਸੀਂ ਇਹ ਦੇਖੋਗੇ, ਸਬਜ਼ੀ ਵਿੱਚ ਪਾਉਂਗੇ, ਤੁਹਾਨੂੰ ਪਤਾ ਲੱਗੂ ਵੀ ਬਾਜ਼ਾਰ ਦੀ ਹਲਦੀ ਦਾ ਰੰਗ ਰੂਪ ਕਿਹੋ ਜਿਹਾ ਤੇ ਆਪਣੀ ਹਲਦੀ ਦਾ ਰੰਗ ਰੂਪ ਕਿਹੋ ਜਿਹਾ ਜੀ।
ਜਿਹੜੀ ਹਲਦੀ ਆ ਉਹ ਵੀ ਤੁਹਾਨੂੰ ਵਧੀਆ ਮਿਲੂਗੀ, ਮਿਰਚ ਵੀ ਵਧੀਆ ਮਿਲੂ ਤੇ ਮਸਾਲਾ ਗਰਮ ਵੀ ਵਧੀਆ ਤੁਹਾਨੂੰ ਮਿਲੂਗਾ।
ਹਾਂਜੀ, ਮਸਾਲਾ ਜਦੋਂ ਤੁਸੀਂ ਲੈਣ ਆਓਗੇ, ਤੁਹਾਡੇ ਸਾਹਮਣੇ ਜਦੋਂ ਖੋਲਾਂਗੇ ਜੀ ਮਸਾਲੇ ਵਾਲਾ ਪੈਕਟ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂ ਮਸਾਲੇ ਦੇ ਵਿੱਚ ਕੋਈ ਤੱਤ ਹੈਗਾ ਹੈ।
ਹਾਂ,
ਇੰਨੀ ਵਧੀਆ ਸਮੈਲ ਆ ਰਹੀ ਹੈ ਜੀ।
ਉਹ ਆਪਣੀ ਖੁਸ਼ਬੂ ਦਊਗਾ ਤੇ ਸਬਜ਼ੀ ਮੈਂ ਕਹਿੰਦਾ ਟੇਸਟ, ਜੇ ਤੁਸੀਂ ਹਲਦੀ ਤੇ ਮਸਾਲਾ ਮਿਰਚ ਵਰਤੋਗੇ ਤਾਂ ਮੇਰੇ ਵਰਗੇ ਵੀਰ ਤੋਂ ਸਬਜ਼ੀ ਲਓਗੇ ਆਰਗੈਨਿਕ, ਤਾਂ ਮੈਂ ਕਹਿੰਦਾ ਬਣਾਉਣ ਦਾ ਜਿਹੜਾ ਖਾਣ ਦਾ ਸਵਾਦ ਆਊਗਾ ਉਹ ਵੱਖਰਾ ਹੀ ਹੋਊ।
ਹਾਂਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਵੀਡੀਓ ਵੇਖਣ ਵਾਲਿਆਂ ਦਾ ਜੀ।
Thank you.